ਪਰੇਡ ਜਿਹੜੀ ਉਹ ਫਿਲਹਾਲ ਬੰਦ ਹੈ। ਇਸ ਹਲੇ ਨਹੀਂ ਖੁੱਲੀ, ਜਾ ਕੇ ਪਤਾ ਲੱਗਦਾ ਕਿ ਇਹ ਪਰੇਡ ਜਿਹੜੀ ਹੈ ਉਹ ਬੰਦ ਹੈ।
ਜ਼ਰੂਰ ਇਹ ਦੇਖੀਏ ਤਾਂ ਇਹ ਹੁਣ ਟਰੱਕ ਜਿਹੜਾ ਲੋਡ ਹੋਣ ਵਾਸਤੇ ਅੰਦਰ ਜਾ ਰਿਹਾ, ਪੂਰੀ ਤਰ੍ਹਾਂ ਨਾਲ ਚੈਕਿੰਗ ਕਰਾਈ ਗਈ ਹੈ।
ਗੱਲਬਾਤ ਕਰਦੇ ਹਾਂ। ਕਹਾਂ ਸੇ ਆਏ पीछे हो जाओ, पीछे से लगा लो।
ਆਸ-ਪਾਸ ਦੀ ਜਿਹੜੀ
सर, पीछे तो हैं, इससे पीछे हैं।
वहां से आ जा, बहुत रेंज का कैमरा है।
ਹਰ ਪਾਸੇ ਚੈਕਿੰਗ ਕਰਦੇ ਆ। ਅਸੀਂ ਸਮਾਨ ਦੇਖੀਏ ਤਾਂ ਟਰੱਕ ਦੇ ਉੱਪਰਲਾ ਹਿੱਸਾ ਜਿਹੜਾ ਉਹ ਚੈੱਕ ਕਰ ਰਿਹਾ। ਇਸ ਵਿੱਚ ਇਹ ਦੇਖਿਆ ਜਾਂਦਾ ਕਿ ਇਹ ਦਾਖਲ ਹੋਣ ਤੋਂ ਪਹਿਲਾਂ, ਕਿਉਂਕਿ ਇਹ Land Port Authority of India ਔਰ ਚੈੱਕ ਪੋਸਟ ਵੀ ਹੈ ਔਰ ਦੂਸਰੇ ਪਾਸੇ ਜਦੋਂ ਇੱਥੇ ਜਿਹੜਾ ਕਿ ਬਾਹਰ ਦਾ ਟਰੱਕ ਚੈਕਿੰਗ, ਜਿਹੜਾ ਅਫਗਾਨਿਸਤਾਨ ਦਾ ਟਰੱਕ ਪਾਕਿਸਤਾਨ ਦੇ ਵਿੱਚੋਂ ਅੰਮ੍ਰਿਤਸਰ ਅਟਾਰੀ ਪਹੁੰਚਿਆ ਤਾਂ ਉਹਨਾਂ ਦੀ ਚੈਕਿੰਗ ਇਸੇ ਤਰ੍ਹਾਂ ਤਰੀਕੇ ਨਾਲ ਕੀਤੀ ਜਾਂਦੀ ਹੈ।
ਬਿਲਕੁਲ, ਇਹ ਟੂਰਿਸਟ ਨੇ ਜਿਹੜੇ ਕਿ ਅਟਾਰੀ ਵਾਹਗਾ ਬਾਰਡਰ ਪਹੁੰਚੇ। ਹਾਲਾਂਕਿ ਪਹਿਲਗਾਮ ਹਮਲੇ ਤੋਂ ਬਾਅਦ ਇਸ ਪਰੇਡ ਨੂੰ ਬੰਦ ਕਰ ਦਿੱਤਾ ਗਿਆ ਸੀ। ਨਾਲ ਦੀ ਨਾਲ ਪਰੇਡ ਜਿਹੜਾ ਤੁਸੀਂ ਦੇਖੋ ਕਿ ਚੈਕਿੰਗ ਜਿਹੜੀ ਹੈ ਉਹ ਟਰੱਕ ਦੀ ਕਰਨ ਤੋਂ ਬਾਅਦ ਹੀ ਇਹਨਾਂ ਟਰੱਕਾਂ ਨੂੰ ਅੰਦਰ ਭੇਜਿਆ ਜਾਂਦਾ। ਬਕਾਇਦਾ ਤੌਰ ਤੇ ਤੁਸੀਂ ਦੇਖੋ ਕਿ ਪੂਰੇ ਟਰੱਕ ਦਾ ਇੱਕ ਇੱਕ ਹਿੱਸਾ ਜਿਹੜਾ ਉਸ ਦੀ ਛਾਣਬੀਣ ਕੀਤੀ ਜਾਂਦੀ ਹੈ, ਫਿਰ ਇਸ ਟਰੱਕ ਨੂੰ ਜੋ ਹੈ ਆਈਸੀਪੀ ਦੇ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ।
ਔਰ ਇਹ ਜਿਹੜੀ ਉਹ ਚੈਕਿੰਗ ਕਰ ਹੈ।
ਜਿਹੜੇ ਡਰਾਈਵਰ ਔਰ ਨਾਲ ਜਿਹੜਾ ਹੋਰ ਦੇਖੋ ਇੱਕ ਜਿਹੜਾ ਸ਼ਖਸ ਹੈ, ਦੋਵਾਂ ਨੂੰ ਜੋ ਹੈ ਚੈੱਕ ਕਰਨ ਤੋਂ ਬਾਅਦ ਪੂਰੀ ਅੱਛੀ ਚੰਗੀ ਤਰ੍ਹਾਂ ਤੁਸੀਂ ਦੇਖੋ ਇਸ ਵੇਲੇ ਇਸ ਪਾਕਿਸਤਾਨ ਵਾਲੇ ਪਾਸੇ ਜਾਂ ਭਾਰਤ ਵਾਲੇ ਪਾਸੇ ਨਾ ਆ ਸਕੇ, ਉਸ ਕਰਕੇ ਪੂਰੀ ਬਰੀਕੀ ਦੇ ਨਾਲ ਇਸ ਦੀ ਚੈਕਿੰਗ ਕੀਤੀ ਜਾਂਦੀ ਹੈ। ਹਾਲਾਂਕਿ ਅੰਦਰ ਜਿਹੜੇ ਸਕੈਨਰ ਨੇ ਉਸ ਦੇ ਜ਼ਰੀਏ ਵੀ ਟਰੱਕ ਜਿਹੜੇ ਨੇ ਸਕੈਨ ਹੋਣ ਤੋਂ ਬਾਅਦ ਬਾਹਰ ਆਉਂਦੇ ਨੇ, ਪਰ ਉਸ ਤੋਂ ਪਹਿਲਾਂ ਕਿਉਂਕਿ ਇਹ ਭਾਰਤ ਵਾਲਾ ਪਾਸਾ ਹੈ ਔਰ ਅੱਜ ਕੱਲ੍ਹ ਜਿਸ ਤਰੀਕੇ ਦੇ ਹਾਲਾਤ ਨੇ ਔਰ ਪਰੇਡ ਨੂੰ ਬੰਦ ਕਰਨ ਦਾ ਕਿਤੇ ਨਾ ਕਿਤੇ ਇਹ ਵੀ ਫੈਸਲਾ ਇਸ ਕਰਕੇ ਵੀ ਲਿਆ ਗਿਆ ਕਿ ਜਿਹੜੇ ਲੋਕ ਇੱਥੇ ਦੇਸ਼ ਭਰ ਤੋਂ ਪਹੁੰਚਦੇ ਨੇ ਉਹਨਾਂ ਦੀ ਸੁਰੱਖਿਆ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖਿਲਵਾੜ ਜੋ ਹੈ ਉਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਦੇਸ਼ ਦੇ ਵਿੱਚ ਕਿਸਾਨ ਨੇ ਉਹ ਉਸ ਦਾ ਫਾਇਦਾ ਨਾ ਲੈ ਸਕਣ। ਤਾਂ ਇਸ ਕਰਕੇ ਇਹ ਜਿਹੜੀ ਤਿਆਰੀ, ਤਾਂ ਇੱਕ ਵਾਰ ਮੈਂ ਪਰੇਡ ਵਾਲੇ ਪਾਸੇ ਜਿਹੜਾ ਗੇਟ ਹੈ ਉਸ ਦੀ ਵੀ ਤਸਵੀਰ ਦਿਖਾ।
ਜੀ ਤੁਹਾਡਾ?
ਉੱਤਮ ਸਿੰਘ ਹੈ ਜੀ ਮੇਰਾ ਨਾਂ।
ਤੇ ਕਿੱਥੇ ਰਹਿੰਦੇ ਹੋ?
ਅਸੀਂ ਪੱਕੇ ਤੋਂ ਰਹਿੰਦੇ।
ਇਹ ਬਾਰਡਰ ਦੇ ਲਾਗੇ ਹੀ ਹੈ ਜੀ?
ਉੱਤੇ ਬਾਰਡਰ ਦੇ ਪਾਸ।
ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਟਰੱਕ ਪਾਕਿਸਤਾਨ ਦੇ ਵਿੱਚ ਫਸੇ ਹੋਏ ਸਨ, ਅੱਜ ਆ ਰਹੇ ਨੇ 160 ਟਰੱਕ ਦੇ ਕਰੀਬ, ਕਿੰਨਾ ਫਾਇਦਾ ਹੋ ਸਕਦਾ ਭਾਰਤ ਨੂੰ?
ਹਾਂਜੀ। ਇਹ ਵੇਖੋ ਜੀ, ਫਾਇਦਾ ਲੇਬਰ ਨੂੰ ਵਾਧੂ ਹੋ ਜਾਣਾ, ਟਰੱਕ ਵਾਲੇ ਨੂੰ ਫਾਇਦਾ, ਮਤਲਬ ਜਿੰਨੇ ਵੀ ਇੱਥੇ ਰਹਿਣ ਵਾਲੇ ਸਾਰਿਆਂ ਨੂੰ ਫਾਇਦਾ ਹੀ ਫਾਇਦਾ। ਹਾਂਜੀ।
ਲੱਗਦਾ ਕਿ ਜਦੋਂ ਦਾ ਬਾਰਡਰ ਬੰਦ ਹੋਇਆ ਨੁਕਸਾਨ ਬਹੁਤ ਹੋਇਆ।
ਬਹੁਤ ਨੁਕਸਾਨ ਜੀ। ਆ ਵੇਖ ਲਓ ਵਿਹਲੇ ਤੁਹਾਡੇ ਸਾਹਮਣੇ ਸਭ ਬੈਠੇ ਢਾਬਿਆਂ ਵਾਲੇ ਵਿਚਾਰੇ।
ਕਾਰੋਬਾਰ ਬੰਦ ਹੋ ਗਿਆ ਜੀ?
ਕਾਰੋਬਾਰ ਬਿਲਕੁਲ ਬੰਦ ਹੈ ਜੀ। ਇਹੋ ਕਾਰੋਬਾਰ ਹੈਗਾ ਸਾਡਾ ਇੱਥੇ, ਇਹੋ ਬੰਦ ਹੋਇਆ ਬਾਰਡਰ ਦਾ ਸਾਰੇ ਵੇਖੋ।
ਕਿਹੜੇ ਕਿਹੜਾ ਕਿੱਤਾ ਇੱਥੋਂ ਚੱਲਦਾ ਜੀ, ਕਿਹੜੇ ਕਿਹੜੇ ਕੰਮ ਚੱਲਦੇ ਆ?
ਇੱਥੋਂ ਸਾਹਿਬ ਜੀ ਟੋਪੀਆਂ ਟਾਪੀਆਂ ਵੇਚਦੇ ਲੋਕ, ਕੋਈ ਪਾਣੀ ਵੇਚਦਾ, ਕੋਈ ਚਾਹ ਲਾਉਂਦਾ, ਕੋਈ ਉਹ ਵੇਖੋ ਦੂਜਾ ਲਾਉਂਦਾ ਸਮਾਨ, ਖਾਣ ਪੀਣ ਦਾ ਸਮਾਨ, ਬਰਗਰ ਟਿੱਕੀਆਂ ਵਗੈਰਾ, ਇਹ ਉਹ ਮਾੜੇ ਮੋਟੇ ਸਮਾਨ ਵੇਚਦੇ।
ਉਹ ਸਾਰਾ ਖਤਮ ਹੋ ਗਿਆ?
ਹਾਂਜੀ, ਬਿਲਕੁਲ ਬਿਲਕੁਲ ਬੰਦ ਹੈ।
ਪਰੇਡ ਕਰਕੇ ਬੰਦ ਹੋ ਗਿਆ ਜੀ?
ਹਾਂਜੀ।
ਤੇ ਜਿਹੜੇ ਅੱਜ ਟਰੱਕ ਆ ਰਹੇ ਨੇ, ਕਿੰਨੀ ਰਾਹਤ ਭਰੀ ਪੰਜਾਬ ਵਾਸਤੇ ਖਬਰ ਹੈ?
ਇਹ ਜੀ ਵਧੀਆ ਖਬਰ ਹੈ, ਜਿੰਨੇ ਵੀ ਹੋਣਗੇ ਬੰਦੇ ਉਹ ਵੀ ਰੁਜ਼ਗਾਰ ਪੈਦਾ ਉਹਨਾਂ ਵਿਚਾਰਿਆਂ ਦਾ ਤੇ ਸਰ
ਲੱਗਦਾ ਜਿਹੜੇ ਕੁਲੀ ਵਿਹਲੇ ਬੈਠੇ ਨੇ ਉਹਨਾਂ ਦਾ ਕੰਮ ਵੀ ਚੱਲੂਗਾ?
ਉਹਨਾਂ ਦਾ ਚਲੋ ਜੀ।
ਕੀ ਅਪੀਲ ਕੀ ਸਰਕਾਰਾਂ ਨੂੰ ਦੋਨਾਂ ਨੂੰ ਕਰਨਾ ਚਾਹੋਗੇ ਤੁਸੀਂ?
ਸਰਕਾਰਾਂ ਨੂੰ ਇਹੋ ਆਖਦੇ, ਸਰਕਾਰਾਂ ਸਾਡਾ ਸਹਿਯੋਗ ਦੇਣ, ਵਧੀਆ ਚਲਾਉਣ ਵਪਾਰ ਤੇ ਵਧੀਆ।
ਕੰਮ ਨਹੀਂ ਬੰਦ ਹੋਣੇ ਚਾਹੀਦੇ?
ਕੰਮ ਨਹੀਂ ਬੰਦ ਹੋਣਾ ਚਾਹੀਦਾ ਜੀ।
ਤੇ ਲੱਗਦਾ ਕਿ ਜਿਹੜੇ ਟਰੱਕ ਆ ਰਹੇ ਨੇ, ਜੇ ਫਰੂਟ ਵਗੈਰਾ ਜਗ੍ਹਾ ਜਗ੍ਹਾ ਪਹੁੰਚੂਗਾ, ਉਹ ਵੀ ਲੇਬਰ ਵਧੂਗੀ?
ਹਾਂਜੀ ਹਾਂਜੀ। ਹਾਂ, ਜੋ ਵੀ ਲੇਬਰ ਵਧੂਗੀ, ਜਿੱਥੇ ਜਿੱਥੇ ਜਾਊ ਸਭ ਮਜ਼ਦੂਰੀ ਵਧੂ।
ਤਾਂ ਪਰੇਡ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਪਰੇਡ ਚਾਲੂ ਹੈ ਜੀ ਉਹ।
ਚਾਲੂ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ, ਹੋ ਗਈ ਚਾਲੂ ਜੀ। ਹਾਂ।
ਪਰੇਡ ਪਰੇਡ ਜਿਹੜੀ ਉਹ ਫਿਲਹਾਲ ਬੰਦ ਹੈ। ਹਾਲੇ ਵੀ ਜਾ ਕੇ ਪਤਾ ਲੱਗਦਾ ਕਿ ਇਹ ਪਰੇਡ ਜਿਹੜੀ ਹੈ ਉਹ ਬੰਦ ਹੈ।
ਜ਼ਰੂਰ ਇਹ ਦੇਖੀਏ ਤਾਂ ਇਹ ਹੁਣ ਟਰੱਕ ਜਿਹੜਾ ਲੋਡ ਹੋਣ ਵਾਸਤੇ ਅੰਦਰ ਜਾ ਰਿਹਾ, ਪੂਰੀ ਤਰ੍ਹਾਂ ਨਾਲ ਚੈਕਿੰਗ ਕਰਾਈ ਗਈ ਹੈ।
ਗੱਲਬਾਤ ਕਰਦੇ ਹਾਂ। ਕਹਾਂ ਸੇ ਆਏ ਆਪ?
पीछे हो जाओ, पीछे से लगा लो।
ਆਸ-ਪਾਸ ਦੀ ਜਿਹੜੀ
सर, पीछे तो हैं, इससे पीछे हैं।
वहाँ से आ जा, बहुत रेंज का कैमरा है।
ਹਰ ਪਾਸੇ ਚੈਕਿੰਗ ਕਰਦੇ ਆ। ਕੋਈ ਸਮਾਨ ਦੇਖੀਏ ਤਾਂ ਟਰੱਕ ਦੇ ਉੱਪਰਲਾ ਹਿੱਸਾ ਜਿਹੜਾ ਉਹ ਚੈੱਕ ਕਰ ਰਿਹਾ। ਜਿਹਦੇ ਵਿੱਚ ਇਹ ਦੇਖਿਆ ਜਾਂਦਾ ਕਿ ਇਹ ਦਾਖਲ ਹੋਣ ਤੋਂ ਪਹਿਲਾਂ, ਕਿਉਂਕਿ ਇਹ Land Port Authority of India ਔਰ ਚੈੱਕ ਪੋਸਟ ਵੀ ਹੈ, ਔਰ ਦੂਸਰੇ ਪਾਸੇ ਜਿਹੜੇ ਭਾਰਤੀ ਬੰਦਾ ਕੋਈ ਬਾਹਰ ਦਾ ਟਰੱਕ ਫਸਿਆ ਸੀ, ਜਿਹੜਾ ਅਫਗਾਨਿਸਤਾਨ ਦਾ ਟਰੱਕ ਪਾਕਿਸਤਾਨ ਦੇ ਵਿੱਚੋਂ ਅੰਮ੍ਰਿਤਸਰ ਅਟਾਰੀ ਪਹੁੰਚਿਆ, ਤਾਂ ਉਹਨਾਂ ਦੀ ਚੈਕਿੰਗ ਇਸੇ ਤਰ੍ਹਾਂ ਤਰੀਕੇ ਨਾਲ ਕੀਤੀ ਜਾਂਦੀ ਔਰ ਇਹ ਜਿਹੜੀ
ਬਿਲਕੁਲ, ਇਹ ਟੂਰਿਸਟ ਨੇ ਜਿਹੜੇ ਕਿ ਅਟਾਰੀ ਵਾਹਗਾ ਬਾਰਡਰ ਪਹੁੰਚੇ। ਹਾਲਾਂਕਿ ਪਹਿਲਗਾਮ ਹਮਲੇ ਤੋਂ ਬਾਅਦ ਇਸ ਪਰੇਡ ਨੂੰ ਬੰਦ ਕਰ ਦਿੱਤਾ ਗਿਆ ਸੀ। ਨਾਲ ਦੀ ਨਾਲ ਟਰੇਡ ਜਿਹੜਾ ਤੁਸੀਂ ਦੇਖੋ ਕਿ ਚੈਕਿੰਗ ਜਿਹੜੀ ਹੈ ਉਹ ਟਰੱਕ ਦੀ ਕਰਨ ਤੋਂ ਬਾਅਦ ਹੀ ਇਹਨਾਂ ਟਰੱਕਾਂ ਨੂੰ ਅੰਦਰ ਭੇਜਿਆ ਜਾਂਦਾ ਹੈ। ਬਕਾਇਦਾ ਤੌਰ ਤੇ ਤੁਸੀਂ ਦੇਖੋ ਕਿ ਪੂਰੇ ਟਰੱਕ ਦਾ ਇੱਕ ਇੱਕ ਹਿੱਸਾ ਜਿਹੜਾ ਹੈ ਉਸ ਦੀ ਛਾਣਬੀਣ ਕੀਤੀ ਜਾਂਦੀ ਹੈ, ਫਿਰ ਇਸ ਟਰੱਕ ਨੂੰ ਜੋ ਹੈ ਆਈਸੀਪੀ ਦੇ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ।
ਚੈਕਿੰਗ
ਜਿਹੜੇ ਡਰਾਈਵਰ ਔਰ ਨਾਲ ਜਿਹੜਾ ਹੋਰ ਦੇਖੋ ਇੱਕ ਜਿਹੜਾ ਸ਼ਖਸ ਹੈ, ਦੋਵਾਂ ਨੂੰ ਜੋ ਹੈ ਚੈੱਕ ਕਰਨ ਤੋਂ ਬਾਅਦ ਪੂਰੀ ਅੱਛੀ ਚੰਗੀ ਤਰ੍ਹਾਂ ਤੁਸੀਂ ਦੇਖੋ ਇਸ ਵੇਲੇ ਇੱਕ ਪਾਕਿਸਤਾਨ ਵਾਲੇ ਪਾਸੇ ਜਾਂ ਭਾਰਤ ਵਾਲੇ ਪਾਸੇ ਨਾ ਆ ਸਕੇ, ਉਸ ਕਰਕੇ ਪੂਰੀ ਬਰੀਕੀ ਦੇ ਨਾਲ ਇਸ ਦੀ ਚੈਕਿੰਗ ਕੀਤੀ ਜਾਂਦੀ ਹੈ। ਹਾਲਾਂਕਿ ਅੰਦਰ ਜਿਹੜੇ ਸਕੈਨਰ ਨੇ ਉਸ ਦੇ ਜ਼ਰੀਏ ਵੀ ਟਰੱਕ ਜਿਹੜੇ ਨੇ ਸਕੈਨ ਹੋਣ ਤੋਂ ਬਾਅਦ ਬਾਹਰ ਆਉਂਦੇ ਨੇ, ਪਰ ਉਸ ਤੋਂ ਪਹਿਲਾਂ ਕਿਉਂਕਿ ਇਹ ਭਾਰਤ ਵਾਲਾ ਪਾਸਾ ਹੈ ਔਰ ਅੱਜ ਕੱਲ੍ਹ ਜਿਸ ਤਰੀਕੇ ਦੇ ਹਾਲਾਤ ਨੇ ਔਰ ਪਰੇਡ ਨੂੰ ਬੰਦ ਕਰਨ ਦਾ ਕਿਤੇ ਨਾ ਕਿਤੇ ਇਹ ਵੀ ਫੈਸਲਾ ਇਸ ਕਰਕੇ ਵੀ ਲਿਆ ਗਿਆ ਕਿ ਜਿਹੜੇ ਲੋਕ ਇੱਥੇ ਦੇਸ਼ ਭਰ ਤੋਂ ਪਹੁੰਚਦੇ ਨੇ ਉਹਨਾਂ ਦੀ ਸੁਰੱਖਿਆ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖਿਲਵਾੜ ਜੋ ਹੈ ਉਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ ਉਹ ਉਸ ਦਾ ਫਾਇਦਾ ਨਾ ਲੈ ਸਕਣ। ਤਾਂ ਇਸ ਕਰਕੇ ਇਹ ਜਿਹੜੀ ਤਿਆਰੀ, ਤਾਂ ਇੱਕ ਵਾਰ ਮੈਂ ਪਰੇਡ ਵਾਲੇ ਪਾਸੇ ਜਿਹੜਾ ਗੇਟ ਹੈ ਉਸ ਦੀ ਵੀ ਤਸਵੀਰ ਦਿਖਾ।
ਜੀ ਤੁਹਾਡਾ?
ਉੱਤਮ ਸਿੰਘ ਹੈ ਜੀ ਮੇਰਾ।
ਤੇ ਕਿੱਥੇ ਰਹਿੰਦੇ ਹੋ?
ਅਸੀਂ ਪੱਕੇ ਤੋਂ ਰਹਿੰਦੇ।
ਇਹ ਬਾਰਡਰ ਦੇ ਲਾਗੇ ਹੀ ਹੈ ਜੀ?
ਉੱਤੇ ਬਾਰਡਰ ਦੇ ਪਾਸ।
ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਟਰੱਕ ਪਾਕਿਸਤਾਨ ਦੇ ਵਿੱਚ ਫਸੇ ਹੋਏ ਸਨ, ਅੱਜ ਆ ਰਹੇ ਨੇ 160 ਟਰੱਕ ਦੇ ਕਰੀਬ, ਕਿੰਨਾ ਫਾਇਦਾ ਹੋ ਸਕਦਾ ਭਾਰਤ ਨੂੰ?
ਹਾਂਜੀ। ਇਹ ਵੇਖੋ ਜੀ, ਫਾਇਦਾ ਲੇਬਰ ਨੂੰ ਵਾਧੂ ਹੋ ਜਾਣਾ, ਟਰੱਕ ਵਾਲੇ ਨੂੰ ਫਾਇਦਾ, ਮਤਲਬ ਜਿੰਨੇ ਵੀ ਇੱਥੇ ਰਹਿਣ ਵਾਲੇ ਸਾਰਿਆਂ ਨੂੰ ਫਾਇਦਾ ਹੀ ਫਾਇਦਾ। ਹਾਂਜੀ।
ਲੱਗਦਾ ਕਿ ਜਦੋਂ ਦਾ ਬਾਰਡਰ ਬੰਦ ਹੋਇਆ ਨੁਕਸਾਨ ਬਹੁਤ ਹੋਇਆ?
ਬਹੁਤ ਨੁਕਸਾਨ ਜੀ। ਆ ਵੇਖ ਲਓ ਵਿਹਲੇ ਤੁਹਾਡੇ ਸਾਹਮਣੇ ਸਭ ਬੈਠੇ ਢਾਬਿਆਂ ਵਾਲੇ ਵਿਚਾਰੇ।
ਕਾਰੋਬਾਰ ਬੰਦ ਹੋ ਗਿਆ ਜੀ?
ਕਾਰੋਬਾਰ ਬਿਲਕੁਲ ਬੰਦ ਹੈ ਜੀ। ਇਹੋ ਕਾਰੋਬਾਰ ਹੈਗਾ ਸਾਡਾ ਇੱਥੇ। ਇਹੋ ਬੰਦ ਹੋਇਆ ਬਾਰਡਰ ਦਾ ਸਾਰੇ ਵੇਖੋ।
ਕਿਹੜਾ ਕਿਹੜਾ ਕਿੱਤਾ ਇੱਥੋਂ ਚੱਲਦਾ ਜੀ? ਕਿਹੜੇ ਕਿਹੜੇ ਕੰਮ ਚੱਲਦੇ ਆ?
ਇੱਥੋਂ ਸਾਹਿਬ ਜੀ ਟੋਪੀਆਂ ਟਾਪੀਆਂ ਵੇਚਦੇ ਲੋਕ, ਕੋਈ ਪਾਣੀ ਵੇਚਦਾ, ਕੋਈ ਚਾਹ ਲਾਉਂਦਾ, ਕੋਈ ਉਹ ਵੇਖੋ ਦੂਜਾ ਲਾਉਂਦਾ ਸਮਾਨ, ਖਾਣ ਪੀਣ ਦਾ ਸਮਾਨ, ਬਰਗਰ ਟਿੱਕੀਆਂ ਵਗੈਰਾ, ਇਹ ਉਹ ਵੀ ਮਾੜੇ ਮੋਟੇ ਸਮਾਨ ਵੇਚਦੇ।
ਉਹ ਸਾਰਾ ਖਤਮ ਹੋ ਗਿਆ?
ਹਾਂਜੀ, ਬਿਲਕੁਲ ਬਿਲਕੁਲ ਬੰਦ ਹੈ।
ਪਰੇਡ ਕਰਕੇ ਬੰਦ ਹੋ ਗਿਆ ਜੀ?
ਹਾਂਜੀ।
ਤੇ ਜਿਹੜੇ ਅੱਜ ਟਰੱਕ ਆ ਰਹੇ ਨੇ, ਕਿੰਨੀ ਰਾਹਤ ਭਰੀ ਪੰਜਾਬ ਵਾਸਤੇ ਖਬਰ ਹੈ?
ਇਹ ਜੀ ਵਧੀਆ ਖਬਰ ਹੈ। ਜਿੰਨੇ ਵੀ ਹੋਣਗੇ ਬੰਦੇ ਕੋਈ ਰੁਜ਼ਗਾਰ ਪੈਦਾ ਉਹਨਾਂ ਵਿਚਾਰੇ ਦਾ ਤੇ
ਲੱਗਦਾ ਜਿਹੜੇ ਕੁਲੀ ਵਿਹਲੇ ਬੈਠੇ ਨੇ ਉਹਨਾਂ ਦਾ ਕੰਮ ਵੀ ਚੱਲੂਗਾ?
ਉਹਨਾਂ ਦਾ ਚਲੋ ਜੀ।
ਕੀ ਅਪੀਲ ਕੀ ਸਰਕਾਰਾਂ ਨੂੰ ਦੋਨਾਂ ਨੂੰ ਕਰਨਾ ਚਾਹੋਗੇ ਤੁਸੀਂ?
ਸਰਕਾਰਾਂ ਨੂੰ ਇਹੋ ਆਖਦੇ, ਸਰਕਾਰਾਂ ਸਾਡਾ ਸਹਿਯੋਗ ਦੇਣ, ਵਧੀਆ ਚਲਾਉਣ ਵਪਾਰ ਤੇ ਵਧੀਆ।
ਕੰਮ ਨਹੀਂ ਬੰਦ ਹੋਣੇ ਚਾਹੀਦੇ?
ਕੰਮ ਨਹੀਂ ਬੰਦ ਹੋਣਾ ਚਾਹੀਦਾ ਜੀ।
ਤੇ ਲੱਗਦਾ ਕਿ ਜਿਹੜੇ ਟਰੱਕ ਆ ਰਹੇ ਨੇ, ਜੇ ਫਰੂਟ ਵਗੈਰਾ ਜਗ੍ਹਾ ਜਗ੍ਹਾ ਪਹੁੰਚੂਗਾ, ਉਹ ਵੀ ਲੇਬਰ ਵਧੂਗੀ?
ਹਾਂਜੀ। ਹਾਂ, ਜੋ ਵੀ ਲੇਬਰ ਵਧੂਗੀ, ਜਿੱਥੇ ਜਿੱਥੇ ਜਾਊ ਸਭ ਮਜ਼ਦੂਰੀ ਵਧੂ।
ਤਾਂ ਪਰੇਡ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਪਰੇਡ ਚਾਲੂ ਹੈ ਜੀ ਉਹ।
ਚਾਲੂ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ, ਹੋ ਗਈ ਚਾਲੂ ਜੀ। ਹਾਂ।